ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਾਹਰਾ, ਊਜਰ ਮੇਰੇ ਪਾਏ। ਇਹ ਪਾਵਨ ਸ਼ਲੋਕ ਵੀ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਚੌਦਵਾਂ ਸ਼ਲੋਕ ਹੈ। ਇਸ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਮੈਂ ਦੁਨੀਆ ਦੇ ਬੜੇ ਕੋਨਿਆਂ ਦੇ ਅੰਦਰ ਬੜੀਆਂ ਥਾਵਾਂ ਦੇ ਉੱਤੇ ਘੁੰਮਿਆ। ਕਬੀਰ ਜਹ ਜਹ ਹਉ ਫਿਰਿਓ, ਜਿੱਥੇ ਜਿੱਥੇ ਵੀ ਮੈਂ ਘੁੰਮਿਆ, ਪਾਤਸ਼ਾਹ ਕਹਿੰਦੇ ਨੇ ਕੌਤਕ ਠਾਉ ਠਾਏ, ਮੈਂ ਉੱਥੇ ਬੜੇ ਤਮਾਸ਼ੇ ਵੇਖੇ। ਹਰ ਇੱਕ ਦੁਨੀਆ ਹਉਮੈ ਦੀ ਰੰਗਤ ਦੇ ਵਿੱਚ, ਹੰਕਾਰ ਦੀ ਰੰਗਤ ਦੇ ਵਿੱਚ ਰੰਗੀ ਹੋਈ ਹੈ। ਹੰਕਾਰ ਵਿੱਚ ਰੰਗੇ ਹੋਣ ਕਰਕੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨਾਲ ਸਨੇਹ ਨਹੀਂ ਹੈ, ਪ੍ਰੇਮ ਨਹੀਂ ਹੈ। ਪਰਮਾਤਮਾ ਦਾ ਪ੍ਰੇਮ ਹੈ ਜਿਹੜਾ ਅੰਦਰੋਂ ਖਤਮ ਹੋ ਚੁੱਕਿਆ। ਬਸ ਆਪ ਦੀ ਹਉਮੈ ਦੇ ਅੰਦਰ ਇਨਸਾਨ ਹੈ ਜਿਹੜਾ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਤੁਰਿਆ ਫਿਰਦਾ ਹੈ। ਪਰ ਕਹਿੰਦੇ ਨੇ ਮੈਂ ਇਹ ਤਮਾਸ਼ੇ ਵੇਖੇ, ਦੁਨੀਆ ਹਉਮੈ ਵਿੱਚ ਤੁਰੀ ਫਿਰਦੀ ਹੈ। ਪਾਤਸ਼ਾਹ ਕਹਿੰਦੇ ਨੇ ਇਸ ਹਉਮੈ ਦੇ ਅੰਦਰ ਮੈਂ ਸੰਸਾਰ ਉਜੜਿਆ ਹੋਇਆ ਵੇਖਿਆ, ਕਿਉਂਕਿ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਅੰਦਰ ਪ੍ਰੀਤ ਨਹੀਂ ਹੈ, ਪਰਮਾਤਮਾ ਪ੍ਰਤੀ ਪ੍ਰੇਮ ਨਹੀਂ ਹੈ। ਉਸ ਮਾਲਕ ਦੀ ਯਾਦ ਤੋਂ ਬਿਨਾਂ ਮੈਂ ਸੰਸਾਰ ਉਜੜਿਆ ਹੋਇਆ ਵੇਖਿਆ। ਇੱਥੇ ਲਿਖਦੇ ਨੇ ਜਹ ਜਹ ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ। ਜਿੱਥੇ ਜਿੱਥੇ ਵੀ ਮੈਂ ਗਿਆ, ਮੈਂ ਲੋਕਾਂ ਦੇ ਵਿੱਚ ਘੁੰਮਿਆ ਫਿਰਿਆ, ਮੈਂ ਸਮਾਜ ਬੜੀ ਬਰੀਕੀ ਨਾਲ ਦੇਖਿਆ, ਪਰਖਿਆ, ਤਾਂ ਮੈਂ ਉੱਥੇ ਇੱਕੋ ਹੀ ਤਮਾਸ਼ਾ ਵੇਖਿਆ ਕਿ ਹਰ ਇੱਕ ਬੰਦਾ ਹਉਮੈ ਵਿੱਚ ਰੰਗਿਆ ਹੋਇਆ। ਇੱਕ ਰਾਮ ਸਨੇਹੀ ਬਾਹਰਾ, ਊਜਰ ਮੇਰੇ ਭਾਏ। ਕਹਿੰਦੇ ਨੇ ਇੱਕ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਪ੍ਰੇਮ ਤੋਂ ਬਿਨਾਂ ਮੈਂ ਸੰਸਾਰ ਹੈ ਜਿਹੜਾ ਇਹ ਉਜੜਿਆ ਹੋਇਆ ਵੇਖਿਆ। ਮੈਂ ਸੰਸਾਰ ਦੇ ਲੋਕ, ਪਾਤਸ਼ਾਹ ਕਹਿੰਦੇ ਨੇ, ਉਜੜੇ ਹੋਏ ਵੇਖੇ। ਮੈਂ ਸੰਸਾਰ ਮੈਨੂੰ ਇਹ ਉਜਾੜ ਵਰਗਾ ਲੱਗਿਆ, ਕਿਉਂਕਿ ਪਰਮਾਤਮਾ ਦੇ ਪ੍ਰੇਮ ਤੋਂ ਬਿਨਾਂ ਅੰਦਰ ਕੋਈ ਜਿਹੜੀ ਰੂਹਾਨੀਅਤ ਭਰੀ ਬਹਾਰ ਲੈ ਕੇ ਨਹੀਂ ਆ ਸਕਦਾ। ਸਾਡੇ ਅੰਦਰ ਰੂਹਾਨੀਅਤ ਕੋਈ ਭਰ ਹੀ ਨਹੀਂ ਸਕਦਾ ਤੇ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਲੋਕਾਂ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਉਜਾੜ ਹੈ, ਇਹ ਇੱਕ ਉਜਾੜ ਹੈ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਮੈਂ ਇਹ ਤਮਾਸ਼ਾ ਦੇਖਿਆ ਵੀ ਜਗਤ ਹੈ ਜਿਹੜਾ ਉਹ ਆਪਣੀ ਹਉਮੈ ਵਿੱਚ ਹੀ ਉਜੜਿਆ ਹੋਇਆ ਵੇਖਿਆ। ਪਰਮਾਤਮਾ ਦੇ ਸਨੇਹ ਤੋਂ ਬਿਨਾਂ, ਇੱਕ ਅਕਾਲ ਪੁਰਖ ਦੀ ਬੰਦਗੀ ਤੋਂ ਬਿਨਾਂ ਸਭ ਕੁਝ ਪਾਤਸ਼ਾਹ ਕਹਿੰਦੇ ਨੇ ਉਜਾੜ ਹੈ। ਹੇ ਜੀਵ, ਇਸ ਕਰਕੇ ਤੂੰ ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ। ਪਰਮਾਤਮਾ ਅਕਾਲ ਪੁਰਖ ਦੀ ਬੰਦਗੀ ਕਰਿਆ ਕਰ। ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਆਤਮਿਕ ਸੁੱਖ, ਆਤਮਿਕ ਆਨੰਦ ਨਹੀਂ ਹੈ। ਆਤਮਿਕ ਖੇੜਾ ਤੇਰੇ ਅੰਦਰ ਆ ਹੀ ਤਾਂ ਸਕਦਾ ਜੇ ਉਸ ਪਰਮਾਤਮਾ ਦੀ ਯਾਦ ਵਿੱਚ ਜੁੜੇਗਾ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਚੇਤੇ ਵਿੱਚ ਰੱਖੇਗਾ।